ਕੀ ਕਰਨ ਆਇਆ ਦੱਸ ਪਹਿਲੋਂ? ਇੱਥੇ ਕਰਨ ਆਇਆ? ਇੱਥੇ ਕਰਨ ਆਇਆ?
ਚਵਲਾ ਲੈਣ ਆਇਆ ਆਪਦੇ।
ਕੀ ਕਰਨ ਆਇਆ ਵਾ ਇੱਥੇ? ਚੱਲ ਇੱਥੇ ਕਰਨ ਆਇਆ।
ਚਵਲਾ ਲੈਣ ਆਇਆ ਵੀਰ।
ਚੱਲ ਚਵਲਾ ਮੰਨਿਆ ਹਾਂ।
ਕਿਹਨਾਂ ਨੂੰ ਦਿੱਤਾ? ਨਹੀਂ, ਪੱਖਾ ਕਿਹਨੂੰ ਦਿੱਤਾ? ਕਬਾੜੀ ਕੇ ਅੱਡੇ ਵਾਲਿਆਂ ਨੂੰ ਜਾਂ ਉਹ ਦੂਜੇ ਬਾਜ਼ਾਰ ਅੱਡੇ ਵਾਲਿਆਂ ਨੂੰ ਦਿੱਤਾ?
ਕਬਾੜੀਆਂ ਨੇ।
ਓਏ ਅੱਡੇ ਜਿਹੜੇ ਆ
ਆ ਸੰਜੂ ਕੀ
ਉਹ ਤੇ
ਹਾਂ ਵੀਰ ਜੀ, ਕੀ ਨਾਂ ਤੁਹਾਡਾ? ਸੁਵਿੰਦਰ ਸਿੰਘ। ਸੁਵਿੰਦਰ ਸਿੰਘ ਜੀ, ਇਹ ਜਿਹੜਾ ਮਰਨ ਵਾਲਾ ਵੀਰ ਸੀ, ਇਹ ਤੁਹਾਡਾ ਕੀ ਲੱਗਦਾ?
ਮੁੰਡਾ ਲੱਗਦਾ।
ਕੀ ਬਣੇ, ਗੱਲ ਕੀ ਬਣੀ ਸਾਰੀ?
ਇੱਥੋਂ ਰੋਟੀ ਜੋ ਬੱਤੀ ਗਈ ਆ, ਰੋਟੀ ਖਾ ਗਏ ਆ।
ਅੱਛਾ।
ਮੁੜ ਕੇ ਮੈਂ ਆਇਆ ਨਹੀਂ।
ਕਿੰਨੀ ਉਮਰ ਹੈ ਇਹਦੀ?
22 ਸਾਲ ਹੋਈ।
20-22 ਸਾਲ। ਜਦੋਂ ਸ਼ਾਮੀਂ ਘਰ ਆਇਆ, ਤੁਹਾਡੇ ਕੋਲੋਂ ਰੋਟੀ ਖਾ ਕੇ ਗਿਆ?
ਰੋਟੀ ਖਾ ਗਿਆ, ਰੋਟੀ ਆ ਉੱਥੇ ਅੱਧੀ ਪਈ, ਫਰਿੱਜ 'ਚ ਪਈ ਆ।
ਅੱਛਾ, ਅੱਗੇ ਵੀ ਰੋਟੀ ਖਾ ਕੇ ਸੈਰ ਸੂਰ ਨੂੰ ਚੱਲ ਜਾਂਦਾ ਹੁੰਦਾ ਸੀ?
ਹਾਂ।
ਕੰਮ ਕੀ ਕਰਦਾ ਸੀ?
ਕੰਮ ਦਿਹਾੜੀ ਦੱਪਾ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਦਿਹਾੜੀ ਦੱਪਾ ਜੀ।
ਦਿਹਾੜੀ ਦੱਪਾ। ਵੀਰ ਜੀ, ਕੀ ਨਾਂ ਤੁਹਾਡਾ?
ਜੰਗਾ ਸਿੰਘ ਜੀ।
ਜੰਗਾ ਸਿੰਘ ਜੀ, ਇਹ ਮਰਨ ਵਾਲਾ ਵੀਰ ਕੀ ਲੱਗਦਾ ਤੁਹਾਡਾ?
ਭਤੀਜਾ ਮੇਰਾ ਜੀ।
ਕੀ ਗੱਲ ਬਣੀ ਪੂਰੀ?
ਗੱਲ ਇਹ ਹੈ ਜੀ, ਇਹ ਜਦੋਂ ਇੱਥੋਂ ਰਾਤੀਂ ਬੱਤੀ ਗਈ ਆ ਤੇ ਉਦੋਂ 8:30 ਵਜੇ ਬਾਹਰ ਨੂੰ ਗਿਆ ਰੋਟੀ ਰਾਟੀ ਖਾ ਕੇ। ਤੇ ਆ ਘਰ ਕਹਿ ਕੇ ਵੀ ਗਿਆ ਵੀ ਬੂਹਾ ਨਾ ਮਾਰਿਓ, ਮੈਂ ਹੁਣੇ ਤੁਰਿਆ ਆਉਣਾ। ਤੇ ਘਰ ਆਇਆ ਹੀ ਨਹੀਂ ਵਾਪਸ। ਤੇ ਦਿਨੇ ਮੈਂ 5 ਵਜੇ ਪਹੂਵਿੰਡ ਸਾਹਿਬ ਚਲ ਗਿਆ ਵਾਂ, ਜਾਈਦਾ ਉੱਥੇ ਸੇਵਾ ਕਰੀਦੀ ਹੈ ਪ੍ਰਸ਼ਾਦ ਦੀ।
ਜੀ।
ਤੇ ਉੱਥੋਂ ਮੈਨੂੰ ਮੁੰਡੇ ਨੇ ਫੋਨ ਕੀਤਾ ਤੇ ਮੇਰੇ ਆਉਂਦਿਆਂ ਨੂੰ ਉੱਥੋਂ ਇਹਨੂੰ ਚੁੱਕ ਕੇ ਲੈ ਆਏ ਸੀ। ਤੇ ਉੱਥੇ ਇਹਨਾਂ ਵੇਖਿਆ ਨਹੀਂ, ਚੈੱਕ ਨਹੀਂ ਕੀਤਾ ਤੇ ਇਹ ਤੇ ਲਾਸ਼ਾਂ ਲੂਸ਼ਾਂ ਵਾਹਵਾ ਪਈਆਂ ਵਾ, ਸੱਟਾਂ ਸੁੱਟਾਂ ਲਾਈਆਂ। ਤੇ ਮਤਲਬ ਕਿ ਇਹਦੀ ਡੈਥ ਹੋ ਗਈ।
ਤੁਹਾਨੂੰ ਕੀ ਖਦਸ਼ਾ ਵੀ ਕਿਸੇ ਨੇ ਕੁੱਟਮਾਰ ਕੀਤੀ ਹੈ?
ਕੁੱਟਮਾਰ ਹੋਈ ਹੈ ਜੀ ਇਹਦੀ, ਬਿਲਕੁਲ ਕੁੱਟਮਾਰ ਹੋਈ ਆ।
ਖਿਲਾਰਨ ਲੱਗ ਗਏ।
ਤੇ ਹਾਂਜੀ, ਹਾਂਜੀ, ਕਤਲ ਦਾ ਸ਼ੱਕ ਹੈ ਜੀ।
ਕਤਲ ਦਾ ਸ਼ੱਕ ਹੈ ਤੁਹਾਨੂੰ?
ਇੱਕ ਕਹਿੰਦੇ ਵੀਡੀਓ ਵੀ ਕੁਝ ਵਾਇਰਲ ਹੋ ਰਹੀ ਜਿਹਦੇ ਨਾਲ ਕੁੱਟਮਾਰ ਹੋਈ।
ਸਾਡੇ ਕੋਲ ਵੀਡੀਓ ਆਈ ਹੈ ਜੀ ਇੱਕ, ਉਹ ਵੀਡੀਓ ਹੁਣ ਜੇ ਨਾ ਕੋਈ ਪੁਲਿਸ ਕਾਰਵਾਈ ਕਰੂਗੀ ਤੇ ਫਿਰ ਉਹ ਵੀਡੀਓ ਆਪਾਂ ਨੈੱਟ ਤੇ ਪਾਵਾਂਗੇ, ਜਨਤਕ ਕਰਾਂਗੇ।
ਜੀ।
ਹਾਂਜੀ।
ਪੁਲਿਸ ਆਈ ਸੀ ਮੌਕੇ ਤੇ, ਪੁਲਿਸ ਵੱਲੋਂ ਕੀ ਦੱਸਿਆ ਗਿਆ ਤੁਹਾਨੂੰ?
ਪੁਲਿਸ ਵਾਲਾ ਤੇ ਆਉਂਦੇ ਆਂਹਦਾ ਜੀ ਇਹਨੂੰ ਅਟੈਕ ਹੋਇਆ ਹੈ।
ਅੱਛਾ।
ਥਾਣੇਦਾਰ ਆਇਆ ਸੀ ਇੰਚਾਰਜ, ਉਹ ਆਂਹਦਾ ਇਹਨੂੰ ਅਟੈਕ ਹੋਇਆ ਹੈ ਤੇ ਜਦੋਂ ਉਹਨੂੰ ਦੱਸਿਆ, ਮਾੜੀ ਜਿਹੀ ਵੀਡੀਓ ਵਿਖਾਈ ਹੈ ਤੇ ਫੇਰ ਥੋੜ੍ਹਾ ਜਿਹਾ ਹੁਣ ਉਹ ਠੰਡਾ ਹੋਇਆ, ਪਤਾ ਲੱਗਾ ਹੈ, ਕਿਉਂਕਿ ਹੋ ਸਕਦਾ ਉਹਨਾਂ ਨੂੰ ਸਾਡੇ ਨਾਲੋਂ ਪਹਿਲਾਂ ਕੋਈ ਕਾਰਵਾਈ ਹੋ ਗਈ ਹੋਵੇ ਜਿਨ੍ਹਾਂ ਨੇ ਇਹਨੂੰ ਕੁੱਟ ਮਾਰਿਆ ਵਾ। ਤੇ ਇਸ ਕਰਕੇ ਉਹਨੇ ਥੋੜ੍ਹਾ ਆਉਂਦਿਆਂ ਹੀ ਉੱਥੇ ਵੀ ਜਿੱਥੇ ਡਿੱਗਾ ਸੀ ਉੱਥੇ ਚੋਂ ਵਿਖਾ ਕੇ ਲੈ ਨਿਸ਼ਾਨ ਦਿੰਦਾ ਸੀ, ਨਹੀਂ ਇਹ ਆਪ ਡਿੱਗਾ ਵਾ।
ਤੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਵੀ ਕਿਹੜੇ ਬੰਦੇ?
ਸਾਡੇ ਤੇ ਸ਼ੱਕ ਨਹੀਂ ਜੀ, ਉਹ ਵੀਡੀਓ ਸ਼ੱਕ ਕੱਢੂਗੀ ਸਾਰੀ ਜੀ।
ਵੀਡੀਓ ਸ਼ੱਕ, ਉਹ 'ਚ ਚਿਹਰੇ ਬੰਦੇ ਨਜ਼ਰ ਆ ਰਹੇ ਆ।
ਚਿਹਰੇ ਆ ਰਹੇ ਜੀ।
ਚਲੋ ਠੀਕ ਹੈ ਜੀ। ਹਾਂਜੀ ਵੀਰੇ, ਕੀ ਨਾਂ?
ਚਾਚੇ ਦਾ ਪੁੱਤ ਭਰਾ ਵਾ।
ਹਾਂ, ਕੀ ਨਾਂ ਵੀਰੇ?
ਗੁਰਸੇਵਕ ਸਿੰਘ ਜੀ।
ਕੀ ਮਰਨ ਵਾਲਾ ਵੀਰ ਕੀ ਲੱਗਦਾ ਤੁਹਾਡਾ?
ਇਹ ਆਪਣਾ ਚਾਚਾ ਜੀ ਦਾ ਬੇਟਾ ਸੀ, ਬ੍ਰਦਰ ਹੈ।
ਚਾਚੇ ਦਾ ਪੁੱਤ ਸੀ।
ਹਾਂਜੀ, ਹਾਂਜੀ।
ਤੇ ਕੀ ਪੂਰੀ ਕਾਰਵਾਈ ਤੁਸੀਂ ਕਹਿੰਦੇ ਤੁਹਾਨੂੰ ਸਰੀਰ
ਮੈਂ ਨਾ ਸਵੇਰੇ ਜਦੋਂ ਜਾ ਰਿਹਾ ਸੀ, ਮੈਂ ਨਾ ਘਰੇ ਲੈਂਟਰ ਸੀ ਤੇ ਉਹਦੇ ਵਾਸਤੇ ਜਾ ਰਿਹਾ ਸੀ ਮਸ਼ੀਨ ਵਾਲੇ ਆਲੇ ਤੜਕੇ ਤਕਰੀਬਨ 6:30 ਵਜੇ। ਤਾਂ ਮੈਂ ਵੇਖਿਆ ਸੜਕ ਤੇ ਜਦੋਂ ਪਿਆ ਸੀ ਤੇ ਮੈਂ ਤਾਂ ਕਿਹਾ ਸ਼ਾਇਦ ਕੋਈ ਵੈਸੇ ਭਈਆ ਭੂਈਆ ਪਿਆ, ਤੇ ਮੈਂ ਤਾਂ ਵੈਸੇ ਰੱਬ ਤਰਸੀ ਰੁਕਿਆ।
ਪਹਿਲਾਂ ਤੁਸੀਂ ਲੰਘ ਗਏ ਕੋਲੋਂ?
ਪਹਿਲਾਂ ਮੈਂ ਕੋਲੋਂ ਲੰਘ ਗਿਆ ਸੀ ਇੱਕ ਵਾਰੀ, ਪਰ ਫਿਰ ਮੈਂ ਜਿਵੇਂ ਨਾ ਮਨ ਨੂੰ ਖਿੱਚ ਜਿਹੀ ਪਈ ਆ, ਮੈਂ ਫਿਰ ਬੈਕ ਮੁੜਿਆ ਕਿੱਲੇ ਤੋਂ ਪਛਾਂਹ ਨੂੰ ਵੀ ਦੇਖੀਏ ਯਾਰ ਕੀ ਚੱਕਰ ਆ। ਤੇ ਜਦੋਂ ਵੇਖਿਆ ਤੇ ਮੈਂ ਇਹਨੂੰ ਵੇਖ ਕੇ ਤੇ
ਉਹ ਖਿਲਾਰਨ ਲੱਗ ਗਏ।
ਚਲੋ ਕੋਈ ਨਹੀਂ, ਰੋ। ਤੁਹਾਨੂੰ ਕਿਸੇ ਦਾ ਸ਼ੱਕ ਹੈਗਾ ਪਿੰਡ ਦੇ ਵਿੱਚ ਕਿਸੇ ਨਾਲ ਇਹਦਾ ਕੋਈ ਵੈਰ ਵਿਰੋਧ, ਕਿਸੇ ਨਾਲ ਲੜਾਈ ਝਗੜਾ?
ਕੋਈ ਚੱਕਰ ਹੀ ਨਹੀਂ ਯਾਰ। ਬੰਦਾ ਦਿਹਾੜੀ ਦਾ ਭਲਾ ਬੰਦਾ, ਨਾ ਕੋਈ ਦਿਹਾੜੀ ਤੋੜਦਾ ਨਾ ਕੁਝ।
ਮਿਹਨਤ ਕਰਕੇ ਖਾਂਦਾ ਸੀ ਆਪਣੀ।
ਮਿਹਨਤ ਕਰਦਾ। ਇਹ ਤੇ ਜਿਹੜੇ ਬੰਦਿਆਂ ਨੇ ਕੀਤਾ ਵੀ ਚਲੋ ਯਾਰ ਹੋ ਜਾਣਗੇ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨਾਲ ਹੀ ਇਨਸਾਫ ਕਰਦੇ ਨੇ ਤਾਂ ਜੋ ਵੀ ਹੈਗਾ ਵਾ, ਕਤਲ ਹੋਇਆ ਹੋਇਆ ਤੇ ਸ਼ਰੇਆਮ ਜਿਹਦਾ ਵੀ ਕਤਲ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕਤਲ ਤੇ ਹੈ ਹੀ ਕਤਲ ਆ। ਇੰਚਾਰਜ ਆਇਆ, ਇੰਚਾਰਜ ਗੋਂਗਲੋਂ ਤੋਂ ਮਿੱਟੀ ਝਾੜਦਾ ਸੀ ਇੱਥੋਂ ਵਾਲਾ ਤੇ, ਜਿਵੇਂ ਉਹਨੂੰ ਕੋਈ ਗੱਫਾ ਚੜ੍ਹ ਗਿਆ ਹੋਵੇ ਪਹਿਲਾਂ ਹੀ।
ਕੀ ਕਿਹਾ ਇੰਚਾਰਜ ਸਾਹਿਬ ਨੇ?
ਇੰਚਾਰਜ ਸਾਹਿਬ ਆਂਦਾ ਜੀ, ਇਹਨੂੰ ਤੇ ਸੱਟ ਹੀ ਕੋਈ ਨਹੀਂ ਜੀ, ਇਹ ਤੇ ਹੈ ਹੀ ਨਹੀਂ ਸਕਦਾ, ਇਹ ਅਟੈਕ ਨਾ ਹੋਇਆ ਜੀ, ਇਹ ਨੀਲ ਨੇ ਪੁਰਾਣੇ ਆ। ਮੈਂ ਹੀ ਰੋਣ ਡਿਆ ਉਹਨੂੰ ਵੀ ਇਹ ਪੁਰਾਣੀ ਸੱਟਾਂ ਨਹੀਂ, ਹੋਣ ਵਾਲੀਆਂ ਸੱਟਾਂ ਵਾ, ਪਰ ਇੰਚਾਰਜ ਇਹ ਗੱਲ ਨੂੰ ਮੰਨਦਾ ਹੀ ਨਹੀਂ।
ਹੁਣ ਵੀਡੀਓ ਜਿਹੜੀ ਕੋਈ ਕੁੱਟਮਾਰ ਦੀ ਵੀਡੀਓ?
ਜਦੋਂ ਬਾਹਰ ਦੀ ਵੀਡੀਓ ਵਿਖਾਈ ਆ, ਹੁਣ ਥੋੜਾ ਜਿਹਾ ਠਿੰਬਰਿਆ ਤੇ ਹੁਣ ਥੋੜਾ ਭੱਜਾ ਫਿਰਦਾ। ਪਰ ਨਹੀਂ, ਅਜੇ ਵੀ ਉਹ ਜਾਪਦਾ ਹੈ ਕਿ ਅਜੇ ਵੀ ਉਧਰੋਂ ਮਾਲ ਗੱਫਾ ਚਾੜ੍ਹਨ ਨੂੰ ਫਿਰਦਾ, ਕੰਮ ਕੋਈ ਨਹੀਂ ਕਰੂਗਾ ਸਰਕਾਰ ਦਾ।
ਚਲੋ।
ਉੱਚ ਪੁਲਿਸ ਅਧਿਕਾਰੀਆਂ ਨੂੰ ਕੀ ਮੰਗ ਕਰਦੇ ਜੀ?
ਉੱਚ ਅਧਿਕਾਰੀਆਂ ਕੋਲ ਇਹੀ ਹੈ ਕਿ ਜੇਕਰ ਸਾਨੂੰ ਇਨਸਾਫ ਦਿੱਤਾ ਜਾਊਗਾ ਠੀਕ ਆ, ਨਹੀਂ ਤੇ ਫਿਰ ਲਾਸ਼ ਜਿਹੜੀ ਅਸੀਂ ਸੜਕ ਤੇ ਲੈ ਜਾਵਾਂਗੇ, ਫਿਰ ਵੇਖੀ ਜਾਏਗੀ ਜੋ ਹੋਏਗਾ।
ਜਥੇਬੰਦੀਆਂ ਆਉਣਗੀਆਂ, ਧਰਨਾ ਲਾਵਾਂਗੇ।
ਠੀਕ। ਭੈਣੇ, ਕੀ ਨਾਂ ਤੁਹਾਡਾ?
ਮੇਰਾ ਨਾਂ ਰਾਜ।
ਇਹ ਜੀ ਆ ਵੀਰ ਜੀ ਦੀ ਮ੍ਰਿਤਕ ਹੋਈ ਆ, ਇਹ ਤੁਹਾਡਾ ਕੀ ਲੱਗਦਾ ਸੀ?
ਮੇਰੇ ਚਾਚੇ ਦਾ ਮੁੰਡਾ ਵਾ ਜੀ।
ਚਾਚੇ ਦਾ ਮੁੰਡਾ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਆ ਕਿ ਇਹਨੂੰ ਕਿਸੇ ਨੇ ਮਾਰਿਆ। ਇਹਨੂੰ ਕਿਸੇ ਨੇ ਮਾਰਿਆ, ਸਾਨੂੰ ਇਨਸਾਫ ਚਾਹੀਦਾ। ਸਾਡੇ ਤੇ ਚਾਚੇ ਦਾ ਸਹਾਰਾ ਹੀ ਇਹੋ ਸੀ।
ਇਹ ਦੋਵੇਂ ਪਿਓ ਪੁੱਤ ਹੀ ਰਹਿੰਦੇ ਸੀ?
ਹਾਂਜੀ, ਪਿਓ ਪੁੱਤ ਹੀ ਆ। ਇਹਨੂੰ ਨਾ ਕੁੱਟ-ਕੁੱਟ ਕੇ ਮਾਰਿਆ, ਇਹਦੀਆਂ ਲੱਤਾਂ ਬਾਹਾਂ ਟੁੱਟੀਆਂ ਜੇ। ਸਾਨੂੰ ਤੇ ਫੋਨ ਗਿਆ ਸੀ ਤੇ ਸ਼ਹਿਰੋਂ ਆਏ ਸਵੇਰ ਦੇ। ਸਾਨੂੰ ਤੇ ਕੋਈ ਪਤਾ ਨਹੀਂ ਵੀ ਕੀ ਇਹ ਬਣਨਾ ਕੀ ਨਹੀਂ। ਇਹ ਕਿਸੇ ਨਖੱਪਣੇ ਨੇ ਮਾਰ ਕੇ ਸੁੱਟਤਾ ਇਹਨੂੰ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਕਿ ਸਾਡੇ ਚਾਚੇ ਨੂੰ ਇਨਸਾਫ ਮਿਲੇ, ਸਾਡੇ ਭਰਾ ਨੂੰ ਵੀ ਇਨਸਾਫ ਮਿਲੇ। ਆਹੀ ਇਹੋ ਹੀ ਮੰਗ ਕਰਦੇ ਆ।
ਸਰ, ਇਹ ਜਿਹੜਾ ਸਰੀਰ ਮਿਲਿਆ ਵਾ, ਕੀ ਤੁਸੀਂ ਦੇਖਿਆ ਆ ਕੇ, ਕੀ ਲੱਗ ਰਿਹਾ ਜੀ?
ਇਹ ਇਨਫੋਰਮੇਸ਼ਨ ਆਈ ਸੀ ਕਿ ਕੋਈ ਆਹ ਡੈੱਡ ਬੋਡੀ ਆ।
ਜੀ।
ਇਹਦੇ ਪਿੱਠ ਤੇ ਤੇ ਲੱਤਾਂ ਤੇ ਨੀਲ ਦੇ ਨਿਸ਼ਾਨ ਨੇ।
ਜੀ।
ਤੇ ਇਸ ਤੋਂ ਇਲਾਵਾ ਬਾਕੀ ਦੀ ਅਗਲੀ ਵਾਰ ਪਤਾ ਕਰਾਂਗੇ ਕਿ ਕੀ ਪ੍ਰੋਬਲਮ ਹੈ, ਕਿੱਦਾਂ ਦੀ ਡੈਥ ਹੋਈ, ਉਹਦੇ ਵਾਸਤੇ।
ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਹਾਂ, ਪੋਸਟਮਾਰਟਮ ਕਰਵਾਵਾਂਗੇ, ਆਫਟਰ then ਜੋ।
ਸਰ, ਘਰ ਵਾਲਾ ਕਤਲ ਦਾ ਸ਼ੱਕ ਹੈ।
ਜਦੋਂ ਵਜ੍ਹਾ ਸਾਹਮਣੇ ਆ ਗਈ ਨਾ ਮੌਤ ਦੀ, ਆਫਟਰ then ਸਾਰੀ ਕਾਰਵਾਈ ਹੋਏ। ਜੇ ਇਹਨਾਂ ਨੂੰ ਇਹ ਲੱਗਦਾ ਕਤਲ ਹੋਇਆ ਤਾਂ ਕਤਲ ਹੀ ਦਰਜ ਕਰਾਂਗੇ।
ਧੰਨਵਾਦ ਜੀ, ਧੰਨਵਾਦ।